ਇਸ ਵੇਲੇ ਅਸੀਂ ਮੌਜੂਦ ਹਾਂ ਪੀਜੀਆਈ ਹਸਪੀਟਲ ਚੰਡੀਗੜ੍ਹ ਵਿਖੇ ਤੇ ਜਿਹੜੀ ਤੁਸੀਂ ਰਿਸਰਚ ਕੀਤੀ ਹੈ, ਸਟੱਡੀ ਕੀਤੀ ਹੈ,
ਤੇ they were all literate people, ਮਤਲਬ ਪੜ੍ਹੇ ਲਿਖੇ ਸੀਗੇ, ਕੋਈ ਉਹਦੇ ਵਿੱਚ ਐ ਨਹੀਂ ਸੀ। ਪਾਇਆ ਗਿਆ ਕਿ ਅੱਧੀ ਜਿਹੜੀ ਉਹਨਾਂ ਦੀ ਪ੍ਰੋਬਲਮ ਸੀਗੀ, ਉਹ because of ਇਹ ਨਹੀਂ ਸੀ ਕਿ ਉਹ ਜਾਣ ਕੇ ਕੁਝ ਗਲਤ ਲੈ ਰਹੇ ਨੇ, ਉਹ ਇਸ ਲਈ ਸੀ ਕਿ ਉਹਨਾਂ ਨੂੰ ਅਵੇਅਰਨੈਸ ਹੀ ਨਹੀਂ ਸੀਗੀ ਕਿ ਉਹ ਜੋ ਲੈ ਰਹੇ ਹੈ ਆਪਣੀ ਡਾਈਟ ਵਿੱਚ, ਉਹ ਗਲਤ ਹੈ।
ਕਿ ਜਿਹੜੇ ਬੱਚੇ ਨੇ, ਖਾਸ ਤੌਰ ਤੇ ਕੁੜੀਆਂ ਜਾਂ ਵਿਮਨ ਜਿਹੜੀਆਂ ਹੈਗੀਆਂ ਨੇ, ਔਰਤਾਂ ਹੈਗੀਆਂ ਨੇ, ਉਹਨਾਂ ਦੇ ਵਿੱਚ
ਉਹਨਾਂ ਨੂੰ ਲੱਗ ਰਿਹਾ ਸੀ ਉਹ ਹੈਲਦੀ ਚੀਜ਼ ਲੈ ਰਹੇ।
ਸਾਡੇ ਭਾਰਤ ਦੀ ਜਿਹੜੀ ਐਵਰੇਜ ਹਾਈਟ ਹੈ, ਉਹ ਘਟਦੀ ਪਈ ਹੈ। ਕੀ ਇਹ ਵੀ ਕੀ ਕਾਰਨ ਤੁਸੀਂ ਸਮਝਦੇ?
ਕਿਉਂਕਿ ਉਹ ਆਪਣੀਆਂ ਜੜ੍ਹਾਂ ਛੱਡ ਕੇ, ਆਪਣੀਆਂ ਰੂਟਸ ਛੱਡ ਕੇ, ਆਪਣੇ ਖਾਣੇ ਦੀਆਂ ਰੂਟਸ ਛੱਡ ਕੇ ਵੈਸਟਰਨ ਕਲਚਰ ਨੂੰ ਅਪਣਾ ਲੈਂਦੇ ਨੇ। ਉਹ ਯੋਗਾ ਨੂੰ ਛੱਡ ਕੇ ਜਿਮ ਨੂੰ ਅਪਣਾ ਅਪਣਾ ਰਹੇ ਸੀ। ਹੁਣ ਚਾਹੇ ਫਿਰ ਰਿਵਰਸਲ ਹੋਏਗਾ, ਹੋ ਰਿਹਾ ਹੌਲੀ ਹੌਲੀ, ਬਟ ਜਿਹੜੀ ਇੱਕ ਜਨਰੇਸ਼ਨ ਤਾਂ ਖਰਾਬ ਹੋ ਗਈ ਨਾ। ਪੰਜਾਬੀਆਂ ਦਾ ਹੁੰਦਾ ਕਿ ਵੀ ਐਲਕੋਹਲ ਜਿੱਥੇ ਵੀ ਹੈ ਜੀ, ਉਹਦੇ ਬਿਨਾ ਨਾ ਕੋਈ ਦਿਨ ਚੜ੍ਹਦਾ ਤੇ ਨਾ ਕੋਈ ਪਾਰਟੀ ਖਤਮ ਹੁੰਦੀ ਹੈ।
ਤੇ ਜਿਹੜੇ ਲੋਕ ਅ, ਉਹਨਾਂ ਦੀ ਇੰਨੀ ਕੈਪੈਸਿਟੀ ਨਹੀਂ ਹੈਗੀ ਕਿ ਉਹ ਨਿਊਟ੍ਰੀਸ਼ਨ ਵਾਲਾ ਫੂਡ ਜਿਹੜਾ, ਨਿਊਟ੍ਰੀਸ਼ੀਅਸ ਫੂਡ ਜਿਹੜਾ ਅਫੋਰਡ ਕਰ ਸਕਣ।
ਮੈਨੂੰ ਕਦੀ ਸੋਚ ਵਿੱਚ ਪਾਉਂਦਾ ਹੈ ਕਿ ਉਹ ਲੋਕ ਕੀ ਪੌਸ਼ਟਿਕਤਾ ਘੱਟ ਖਾ ਰਹੇ ਹੈ ਕਿ ਅਸੀਂ ਲੋਕ ਘੱਟ ਖਾ ਰਹੇ ਹਾਂ। ਤੇ ਲੇਬਲ ਲਿਖਿਆ ਹੋਇਆ ਹੈ ਕਿ ਅਗਰ ਤੁਹਾਡੀ ਸਿਹਤ ਲਈ ਅੱਛੀ ਹੈ, ਇਹਦੇ ਵਿੱਚ ਫਾਈਬਰ ਜ਼ਿਆਦਾ ਹੈ ਜਾਂ ਇਹਦੇ ਵਿੱਚ ਆਇਰਨ ਜ਼ਿਆਦਾ ਹੈ, ਤਾਂ ਉਹ ਖਰੀਦ ਰਹੇ ਸੀ।
ਸਵਾਗਤ ਹੈ ਜੀ ਤੁਹਾਡਾ ਸਭਨਾਂ ਦਾ S M Z news 'ਚ, ਮੈਂ ਹਾਂ ਵਰਿੰਦਰ। ਇਸ ਵੇਲੇ ਅਸੀਂ ਮੌਜੂਦ ਹਾਂ P G I hospital Chandigarh ਵਿਖੇ ਤੇ ਸਾਡੇ ਨਾਲ ਨੇ ਇਸ ਵੇਲੇ ਡਾਕਟਰ ਨੈਂਸੀ ਸਾਹਨੀ, ਜੋ ਚੀਫ ਡਾਈਟੀਸ਼ੀਅਨ ਨੇ, Head of the Department Dietetics Chandigarh ਵਿਖੇ, ਪੀਜੀਆਈ ਵਿਖੇ। ਤੇ ਇਹਨਾਂ ਨੇ ਇੱਕ ਖਾਸ ਰਿਸਰਚ ਕੀਤੀ ਹੈ ਖਾਣੇ ਦੀ ਪੌਸ਼ਟਿਕਤਾ ਨੂੰ ਲੈ ਕੇ, ਖੁਰਾਕ ਦੀ ਪੌਸ਼ਟਿਕਤਾ ਨੂੰ ਲੈ ਕੇ ਲੈ ਕੇ ਤੇ ਲੋਕਾਂ ਦੇ ਵਿੱਚ ਕਿੰਨੀ ਕੁ ਜਾਗਰੂਕਤਾ ਹੈ। ਇਸ ਬਾਰੇ ਅਸੀਂ ਗੱਲਬਾਤ ਕਰਾਂਗੇ ਡਾਕਟਰ ਨੈਂਸੀ ਸਾਹਨੀ ਨਾਲ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ S M Z news 'ਚ ਜੀ। ਸੋ ਜਿਹੜੀ ਅਹ, ਆਪਾਂ ਗੱਲ ਕਰ ਰਹੇ ਸੀ, ਜਿਹੜੀ ਤੁਸੀਂ ਰਿਸਰਚ ਕੀਤੀ ਹੈ, ਸਟੱਡੀ ਕੀਤੀ ਹੈ ਫੂਡ ਦੇ ਨਿਊਟ੍ਰੀਸ਼ਨ ਨੂੰ ਲੈ ਕੇ ਔਰ ਲੋਕਾਂ ਦੇ ਵਿੱਚ ਅਵੇਅਰਨੈਸ ਨੂੰ ਲੈ ਕੇ, ਇਹ ਕੀ ਸਟੱਡੀ ਕੀ ਹੈ?
ਐਕਚੁਅਲੀ ਅਸੀਂ ਅਹ, ਇੱਕ ਰਿਸਰਚ ਕਰ ਰਹੇ ਸੀ ਓਬੀਸ ਪੇਸ਼ੈਂਟਸ ਤੇ।
ਜੀ।
ਤੇ ਜਦ ਉਹਨਾਂ ਦੀ ਅਸੀਂ ਇਨਟੇਕ ਲੈਣੀ ਸ਼ੁਰੂ ਕੀਤੀ, twenty-four ਆਵਰ ਰਿਕਾਲ ਜਾਂ ਫੂਡ ਫ੍ਰੀਕੁਐਂਸੀ ਕੁਐਸਚਨੇਅਰ, ਤੇ they were all literate people, ਮਤਲਬ ਪੜ੍ਹੇ ਲਿਖੇ ਸੀਗੇ, ਕੋਈ ਉਹਦੇ ਵਿੱਚ ਐ ਨਹੀਂ ਸੀ ਕਿ ਬਿਲੋ ਲਿਟਰੇਸੀ ਲਾਈਨ ਜਾਂ ਕੁਛ ਐ ਸੀ। ਤੇ ਪਾਇਆ ਗਿਆ ਕਿ ਅੱਧੀ ਜਿਹੜੀ ਉਹਨਾਂ ਦੀ ਪ੍ਰੋਬਲਮ ਸੀਗੀ, ਉਹ because of ਇਹ ਨਹੀਂ ਸੀ ਕਿ ਉਹ ਜਾਣ ਕੇ ਕੁਝ ਗਲਤ ਲੈ ਰਹੇ ਨੇ, ਉਹ ਇਸ ਲਈ ਸੀ ਕਿ ਉਹਨਾਂ ਨੂੰ ਅਵੇਅਰਨੈਸ ਹੀ ਨਹੀਂ ਸੀਗੀ ਕਿ ਉਹ ਜੋ ਲੈ ਰਹੇ ਹੈ ਆਪਣੀ ਡਾਈਟ ਵਿੱਚ, ਉਹ ਗਲਤ ਹੈ। They were thinking it to be healthy. ਉਹਨਾਂ ਨੂੰ ਲੱਗ ਰਿਹਾ ਸੀ ਉਹ ਹੈਲਦੀ ਚੀਜ਼ ਲੈ ਰਹੇ।
ਤੇ ਫਿਰ ਉਹਦੇ ਵਿੱਚੋਂ ਫਿਰ ਅਸੀਂ ਇਹ ਅੰਕੜੇ ਕੱਢੇ, ਡੇਟਾ ਕੱਢਿਆ ਕਿ ਵੀ ਅਹ, ਕਿੰਨੀ ਕੁ ਉਹਨਾਂ ਦੀ ਪਰਸੈਪਸ਼ਨਸ, ਫੂਡ ਪਰਸੈਪਸ਼ਨਸ ਗਲਤ ਸੀ ਫੂਡਸ ਦੇ ਬਾਰੇ, ਜਿਹੜੇ ਕਿ ਉਹ ਕਾਮਨਲੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਆਪਣੇ ਐਡ ਕਰ ਰਹੇ ਸੀ ਆਪਣੀ ਲਾਈਫ ਵਿੱਚ।
ਜੀ, ਸੋ ਕਿੰਨੇ ਕੁ ਲੋਕਾਂ ਦੀ ਉੱਤੇ ਤੁਸੀਂ ਸਟੱਡੀ ਕੀਤੀ?
ਸੈਂਪਲ ਸਾਈਜ਼ ਸਾਡਾ ਅਰਾਊਂਡ ਅਬਾਊਟ ਇੱਕ ਸੌ ਵੀਹ ਸੀਗਾ।
ਹੂੰ।
ਹਾਂ ਹਾਂ ਉਹਨਾਂ ਸੀ।
ਜੀ, ਸੋ ਮੇਨ ਜਿਹੜਾ ਰੀਜ਼ਨ ਸੀ, ਕਾਰਨ ਸੀ, ਇਹ ਜਾਗਰੂਕਤਾ ਦੀ ਘਾਟ ਕਿਉਂ ਸੀ?
ਜਾਗਰੂਕਤਾ ਦੀ ਅਹ, ਜਿਹੜੀ ਘਾਟ ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ, ਇਹਦੇ ਬਹੁਤ ਸਾਰੇ ਕਾਰਨ ਸੀਗੇ। ਇੱਕ ਤਾਂ ਸੀ ਕਿ ਜਿਵੇਂ ਜੋ ਤੁਹਾਨੂੰ ਦਿਖਦੀ ਹੈ ਚੀਜ਼, ਤੁਸੀਂ ਜੋ ਲਿਖਿਆ ਹੁੰਦਾ ਹੈ, ਉਹ ਉਂਝ ਖਰੀਦ ਰਹੇ ਸੀ। ਫੋਰ ਐਗਜ਼ਾਮਪਲ, ਜੇ ਕੋਈ ਚੀਜ਼ ਤੇ ਲੇਬਲ ਲਿਖਿਆ ਹੋਇਆ ਹੈ ਕਿ ਅਗਰ ਤੁਹਾਡੀ ਸਿਹਤ ਲਈ ਅੱਛੀ ਹੈ, ਇਹਦੇ ਵਿੱਚ ਫਾਈਬਰ ਜ਼ਿਆਦਾ ਹੈ ਜਾਂ ਇਹਦੇ ਵਿੱਚ ਆਇਰਨ ਜ਼ਿਆਦਾ ਹੈ, ਤੇ ਉਹ ਖਰੀਦ ਰਹੇ ਸੀ।
ਹੂੰ।
ਉਹ ਇਹ ਨਹੀਂ ਸੀ ਦੇਖ ਰਹੇ ਕਿ ਉਹਦੇ ਵਿੱਚ ਫੈਟ ਕਿੰਨਾ ਹੈ ਤੇ ਉਹਦੇ ਵਿੱਚ ਜਿਹੜਾ ਜੋ ਲਿਖਿਆ ਹੈ, ਬੇਸਿਕਲੀ ਜਿਹੜੇ ਫਰੰਟ ਆਫ ਪੈਕੇਜ ਲੇਬਲਿੰਗ ਦੇ ਜਿਹੜਾ ਲੇਬਲਸ ਹੁੰਦੇ, ਉਹ ਮੋਸਟਲੀ ਡਿਸੈਪਟਿਵ ਹੋ ਜਾਂਦੇ ਨੇ ਕਦੀ ਕਦੀ।
ਜੀ।
ਜਿਵੇਂ ਸਪੋਜ਼ ਲਿਖਿਆ ਹੁੰਦਾ "made out of whole wheat", ਤੇ ਜਦ ਤੁਸੀਂ ਉਹਦੇ ਛੋਟੇ ਇੰਗਰੀਡੀਐਂਟਸ ਲਿਖੋ ਤੇ ਪਹਿਲਾਂ ਆਂਦਾ ਮੈਦਾ ਚਾਲੀ ਪਰਸੈਂਟ ਹਨਾ ਜਾਂ ਪੰਜਾਹ ਪਰਸੈਂਟ, ਤੇ ਅੱਧਾ ਤੁਹਾਡੇ ਮੈਦਾ ਹੀ ਹੋ ਗਿਆ ਤੇ ਹੋਲ ਵੀਟ ਦੇ ਵਿੱਚ ਥੋੜੀ ਜਿਹੀ ਪਾਈ ਵੀ ਹੋਏਗੀ ਤੇ ਉਹਦਾ ਕੋਈ ਫਾਇਦਾ ਨਹੀਂ ਹੈ। ਜਾਂ ਉਹ ਲਿਖਿਆ ਹੁੰਦਾ ਕਿ ਇਹਦੇ ਵਿੱਚ ਆਇਰਨ ਬਹੁਤ ਹੈ ਤੇ ਕੈਲਸ਼ੀਅਮ ਬਹੁਤ ਹੈ, ਪਰ ਜਦੋਂ ਅਹ, ਉਹਦੇ ਨਿਊਟ੍ਰੀਟਿਵ ਵੈਲਿਊ ਲਿਖੋ ਦੇਖੋ ਤੇ ਉਹਦੇ ਵਿੱਚ ਸ਼ੂਗਰ ਬਹੁਤ ਜ਼ਿਆਦਾ ਹੁੰਦੀ ਹੈ, ਟਰਾਂਸ ਫੈਟ ਜ਼ਿਆਦਾ ਹੁੰਦੇ ਨੇ। ਤੇ ਉਹ ਜਿਹੜੇ ਉਹ ਲੇਬਲਸ ਪੜ੍ਹ ਕੇ ਉਹ ਲੋਕੀ ਜੋ ਚੀਜ਼ ਲੈ ਰਹੇ ਸੀਗੇ, ਉਹ that was ਉਹ ਉਹਨਾਂ ਨੂੰ ਐਜ਼ ਅ ਸਨੈਕ ਖਾ ਰਹੇ ਸੀ ਜਾਂ ਮੇਨ ਮੀਲ ਵਿੱਚ ਲੈ ਰਹੇ ਸੀ, ਡੇਲੀ ਲੈ ਰਹੇ ਸੀ, ਇਹ ਸੋਚ ਕੇ ਕਿ ਇਹ ਮੇਰੇ ਲਈ ਹੈਲਦੀ। ਫੋਰ ਐਗਜ਼ਾਮਪਲ, ਜੂਸ ਹੀ ਲੈ ਲਓ, ਲਿਖਿਆ ਹੁੰਦਾ ਸ਼ੂਗਰ ਫ੍ਰੀ, ਚਾਹੇ ਐਡਿਡ ਸ਼ੂਗਰ ਨਹੀਂ ਹੈ, ਪਰ ਉਹਦੀ ਟੋਟਲ ਸ਼ੂਗਰ ਕਾਫੀ ਹੁੰਦੀ ਹੈ ਕਿਉਂਕਿ ਕਨਸੈਂਟਰੇਟਡ ਫਾਰਮ ਵਿੱਚ ਪਾਇਆ ਹੁੰਦਾ ਹੈ। ਤੇ ਉਹ ਜੇ ਤੁਸੀਂ ਪੂਰੇ ਗਿਲਾਸ ਭਰ ਕੇ ਲ- ਲਓਗੇ ਇਹ ਸੋਚ ਕੇ ਕਿ ਇਹਦੇ 'ਚ ਸ਼ੂਗਰ ਨਹੀਂ ਹੈ, ਤੇ ਆਫ ਕੋਰਸ ਤੁਹਾਡਾ ਸਾਰਾ ਅਹ, ਉਹ- ਉਹਦਾ ਗਲਾਈਸੈਮਿਕ ਇੰਡੈਕਸ ਕਾਫੀ ਹੁੰਦਾ ਹੈ ਤਾਂ ਤੁਹਾਡੀ ਸ਼ੂਗਰ ਸਪਾਈਕ ਤਾਂ ਹੋਏਗੀ ਹੋਏਗੀ। So that way that was quite deceptive.
ਸੋ ਕਿਤੇ ਨਾ ਕਿਤੇ ਇਹ ਵੀ ਅਹ, ਸਮਝਣਾ ਚਾਹੀਦਾ ਕਿ ਜਿਹੜੇ ਪ੍ਰੋਡਕਟ ਵੇਚਣ ਵਾਲੇ ਨੇ, ਬਣਾਉਣ ਵਾਲੇ ਨੇ, ਉਹ ਵੀ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਕਰਦੇ। ਉਹ ਅਹ, ਇਹਦਾ ਡਿਫਰੈਂਟ ਚੱਲ ਰਿਹਾ ਹੈ actually, front of package labelling ਦਾ। ਉਹਦੇ ਚ ਕੰਜ਼ਿਊਮਰ ਫੋਰਮ ਤੇ ਉਹਦੇ ਤੇ ਉੱਥੇ I am also one of the listing member in that, ਤੇ ਉਹਦੇ ਵਿੱਚ we are talking about this ਕਿ ਜਿਵੇਂ ਚਾਈਲੀਅਨ ਲੇਬਲਸ ਹੁੰਦੇ ਨੇ, ਉਹ ਬੜੇ ਸਪੈਸੀਫਿਕਲੀ ਦੱਸਦੇ ਨੇ ਕਿ it is high in saturated fat, it is high in sugar, ਕਿ ਹੁਣ ਮੈਂ ਡਿਸਾਈਡ ਕਰਨਾ ਮੈਂ ਖਾਣਾ ਕਿ ਨਹੀਂ। ਤੇ ਇਹੋ ਜਿਹੀ ਸਪੈਸੀਫਿਕ ਗਾਈਡਲਾਈਨਸ ਹੋਣੀਆਂ ਚਾਹੀਦੀਆਂ, ਪਰ ਅਜੇ ਇੰਡੀਆ ਵਿੱਚ ਅਜੇ ਲਾਗੂ ਨਹੀਂ ਹੋ ਰਿਹਾ।
ਠੀਕ ਹੈ। ਅਜੇ ਡਾਕਟਰ ਸਾਹਿਬ, ਅਮ, ਅਹ, ਮੈਂ ਦੇਖਿਆ ਜਿਹੜੇ ਲੋਕ ਆਪਣੇ ਆਪ ਨੂੰ ਸਮਝਦੇ ਕਿ ਉਹ ਬੜੇ ਚੰਗੇ ਵਾਤਾਵਰਨ, ਹੈਲਦੀ ਐਨਵਾਇਰਮੈਂਟ ਦੇ ਵਿੱਚ ਰਹਿੰਦੇ, ਖਾਸ ਤੌਰ ਤੇ ਅਸੀਂ ਜਦੋਂ ਪਿੰਡਾਂ ਦੀ ਗੱਲ ਕਰਦੇ ਹਾਂ ਕਿ ਪਿੰਡਾਂ ਦੇ ਵਿੱਚ ਖੁਰਾਕ ਬੜੀ ਕੁਦਰਤੀ ਹੁੰਦੀ ਹੈ, ਰਹਿਣ ਸਹਿਣ ਬੜਾ ਤੰਦਰੁਸਤੀ ਵਾਲਾ ਹੁੰਦਾ, ਚੰਗੀ ਹਵਾ ਹੁੰਦੀ ਹੈ, ਪਰ ਕਈ ਵਾਰੀ ਦੇਖਣ ਨੂੰ ਮਿਲਦਾ ਹੈ ਕਿ ਉੱਥੇ ਜਿਹੜੇ ਬੱਚੇ ਨੇ, ਖਾਸ ਤੌਰ ਤੇ ਕੁੜੀਆਂ ਜਾਂ ਵਿਮਨ ਜਿਹੜੀਆਂ ਹੈਗੀਆਂ ਨੇ, ਔਰਤਾਂ ਹੈਗੀਆਂ ਨੇ, ਉਹਨਾਂ ਦੇ ਵਿੱਚ ਐਨੀ ਉਹ ਐਨੀਮਿਕ ਬਹੁਤ ਹੁੰਦੀ, ਖੂਨ ਦੀ ਬੜੀ ਘਾਟ ਹੁੰਦੀ ਹੈ, ਜਦ ਕਿ ਉਹ ਦੁੱਧ ਵੀ ਕਹਿੰਦੇ ਜੀ ਸਾਡੇ ਘਰ ਦਾ ਲਵੇਰਾ ਹੈਗਾ, ਹੈ ਨਾ?
ਬਿਲਕੁਲ।
ਘਰ ਦੇ ਅਸੀਂ ਅ, ਸਬਜ਼ੀ ਖਾਂਦੇ ਆ, ਤਾਜ਼ੀ ਹਵਾ ਲੈਂਦੇ ਆ, ਫਿਰ ਵੀ ਕੀ ਕਾਰਨ ਹੈ ਖੂਨ ਦੀ ਘਾਟ ਦੇ ਉਹਨਾਂ 'ਚ?
ਦੇਖੋ, ਇੱਕ ਤਾਂ ਅਹ, ਬੜੀ ਅੱਛਾ ਤੁਹਾਡਾ ਸਵਾਲ ਸੀਗਾ, because ਇੱਥੇ ਸਾਡੇ ਬੱਚੇ ਅਹ, ਬੱਚਿਆਂ ਦਾ ਜਿਹੜਾ ਹਸਪੀਟਲ ਹੈ, ਉੱਥੇ ਸਾਰੇ ਹੁਣ ਸਾਡੇ ਪੈਰੀਫਰੀ ਆਸ-ਪਾਸ ਪਿੰਡਾਂ ਦੇ ਬਥੇਰੇ ਆਉਂਦੇ, because P G I ਹੋਣ ਦੇ ਕਾਰਨ ਇੱਥੇ ਉੱਥੇ you know ਦੋ ਸਾਲ ਦਾ ਬੱਚਾ ਵੀ ਹੈ ਜੀ ਐਨੀਮਿਕ ਹੁੰਦਾ ਹੈ, ਇੱਕ ਕਨਸਟੀਪੇਟਡ ਹੁੰਦਾ ਹੈ, ਦੋ ਚੀਜ਼ਾਂ ਹੁੰਦੀਆਂ।
ਹੂੰ। ਹੂੰ। ਜੀ ਹੂੰ। ਹੂੰ।
ਤੇ ਉਹ ਸਾਨੂੰ ਵੀ ਇਹੀ ਦੱਸਿਆ ਜਾਂਦਾ ਹੈ ਕਿ ਸਾਡੇ ਘਰ ਦੀਆਂ ਮੱਝਾਂ ਗਾਵਾਂ ਨੇ।
ਹੂੰ।
ਤੁਹਾਨੂੰ ਇੱਕ ਗੱਲ, ਮਤਲਬ ਉਹੀ ਗੱਲ ਹੋ ਰਹੀ, ਇੱਥੇ ਵੀ ਅਵੇਅਰਨੈਸ ਦੀ ਗੱਲ ਹੋਈ।
ਹੂੰ।
ਹੁਣ ਦੁੱਧ ਵਿੱਚ ਤਾਂ ਆਇਰਨ ਹੁੰਦਾ ਹੀ ਨਹੀਂ, ਠੀਕ ਹੈ? ਹੁਣ ਬੱਚੇ ਨੂੰ ਤੁਸੀਂ ਸਾਰਾ ਦਿਨ ਦੁੱਧ ਪਿਆਉਂਦੇ ਰਹੋਗੇ, ਅਨਾਜ, ਉਹ ਕੀ ਹੁੰਦਾ ਹੈ, ਬੱਚੇ ਦੋ ਦੋ ਲੀਟਰ ਦੁੱਧ ਪੀ ਰਹੇ ਹੈ, ਠੀਕ ਹੈ?
ਜੀ। ਹੂੰ। ਹੂੰ। ਹੂੰ।
ਬਟ ਹੁਣ ਬੱਚਾ ਹੀ ਹੈ ਨਾ, ਇੰਨਾ ਦੁੱਧ ਉਹਨੂੰ ਪਿਆ- ਇਹ ਸੋਚ ਕੇ ਕਿ ਦੁੱਧ ਅੱਛਾ ਹੈ, ਠੀਕ ਹੈ?
ਹੂੰ।
ਬਟ ਉਹਦੇ 'ਚ ਕੀ ਹੁੰਦਾ ਜੇ ਬੱਚਾ ਤਾਂ ਗਰੋ ਕਰ ਰਿਹਾ ਹੈ, ਹੁਣ ਦੋ ਸਾਲ ਦਾ ਹੈ, ਢਾਈ ਸਾਲ ਦਾ ਹੈ, ਉਹਨੂੰ ਅਨਾਜ ਚਾਹੀਦਾ ਹੈ, ਦਾਲਾਂ ਚਾਹੀਦੀਆਂ, ਫਰੂਟਸ ਚਾਹੀਦੀਆਂ, ਸਬਜ਼ੀਆਂ ਚਾਹੀਦੀਆਂ।
ਹੂੰ।
ਉਹ ਕਿੱਥੋਂ ਖਾਏਗਾ? ਇੱਕ ਅੱਧਾ ਚਮਚ ਖਾ ਲੇਗਾ ਜਾਂ ਅੱਧੀ ਰੋਟੀ ਖਾ ਲੇਗਾ ਕਿ ਨਹੀਂ, ਚਲੋ ਕੋਈ ਗੱਲ ਨਹੀਂ, ਬੋਤਲ ਦੇ ਦਿਓ ਜਾਂ ਗਲਾਸ ਦੁੱਧ ਦਾ ਇਹਨੂੰ ਦੇ ਦਿਓ। ਤੇ ਦੁੱਧ ਵਿੱਚ ਨਾ ਆਇਰਨ ਹੁੰਦਾ ਹੈ, ਨਾ ਫਾਈਬਰ ਹੁੰਦਾ ਹੈ, ਤੇ ਬੱਚੇ ਕਨਸਟੀਪੇਟਡ ਹੁੰਦੇ ਹੈ।
ਹੂੰ। ਹੂੰ। ਹੂੰ।
ਤੇ ਇਸ ਲਈ ਫਿਰ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਦੁੱਧ ਨਹੀਂ ਇੰਨਾ ਦੇਣਾ ਹੈ, ਸਿਰਫ ਚਾਰ ਸੌ ml ਤੱਕ ਜਾਂ ਪੰਜ ਸੌ ml ਤੋਂ ਘੱਟ ਘੱਟ ਦੁੱਧ, ਦਹੀਂ ਸਾਰਾ ਮਿਲਾ ਕੇ ਦਿਓ, ਬਾਕੀ ਅਨਾਜ ਦਿਓ, ਫਲ ਦਿਓ, ਸਬਜ਼ੀ ਦਿਓ।
ਹੂੰ।
ਤੇ ਇਹ ਇਹ ਮਤਲਬ ਅਸੀਂ ਇੱਥੇ ਪਾਇਆ ਅ, ਗਿਆ, ਇੱਥੇ ਜਿਹੜੇ ਸਾ- ਸਾਡੇ ਓਪੀਡੀ ਚ ਬੱਚੇ ਆਉਂਦੇ ਨੇ ਐਨੀਮਿਕ ਤੇ ਕਨਸਟੀਪੇਟਡ, ਕਿ ਮੋਸਟਲੀ ਨੱਬੇ ਪਰਸੈਂਟ ਇਹ ਪ੍ਰੋਬਲਮ ਹੁੰਦੀ ਹੈ। ਤੇ ਜੇ ਤੁਸੀਂ ਵਿਮਨ ਦੀ ਗੱਲ ਕਰੋ, ਦੇਖੋ, ਇਹ ਗੱਲ ਨਹੀਂ ਹੁੰਦੀ ਕਿ ਉਹ ਕਹਿੰਦੇ ਨਾ ਕਿ ਵੀ ਅਹ, ਆਸ-ਪਾਸ ਪਾਣੀ ਤੇ ਪੀਣ ਲਈ ਅਹ, ਬੂੰਦ ਨਾ ਕੋਈ ਅੰਦਰ ਕਰੇ, because ਇੱਕ ਅਵੇਅਰਨੈਸ ਹੁੰਦਾ ਹੈ, ਇੱਕ ਆਪਣਾ ਤੁਸੀਂ ਕਿੰਨਾ ਆਪ ਧਿਆਨ ਰੱਖਦੇ ਹੋ।
ਡਾਕਟਰ ਸਾਹਿਬ,
ਜਿਵੇਂ ਇੱਕ ਫੀਮੇਲ ਹੈ, ਉਹ ਸਾਰਾ ਕੀ ਹੁੰਦਾ ਕਿ ਪਰਿਵਾਰ ਦਾ ਧਿਆਨ ਰੱਖਦਾ, ਆਪਣਾ ਨਹੀਂ। ਦੂਸਰੀ ਗੱਲ ਅਵੇਅਰਨੈਸ। ਹੁਣ ਤੁਸੀਂ ਅਨੀਮੀਆ ਦੀ ਗੱਲ ਕੀਤੀ, ਠੀਕ ਹੈ, ਘਰ ਵਿੱਚ ਅ, ਲੱਗੀਆਂ ਸਬਜ਼ੀਆਂ ਹੁਣ ਕਿੰਨੀਆਂ ਕੁ ਖਾਂਦੇ ਨੇ ਤੇ ਕਿਵੇਂ ਖਾਂਦੇ ਨੇ। ਫੋਰ ਐਗਜ਼ਾਮਪਲ, ਇੱਕ ਛੋਟੀ ਜਿਹੀ ਚੀਜ਼ ਹੈ, ਤੁਸੀਂ ਕਿਸੇ ਵੀ ਸਬਜ਼ੀ ਜਾਂ ਦਾਲ ਵਿੱਚ ਥੋੜਾ ਜਿਹਾ ਨਿੰਬੂ ਨਿਚੋੜੋ ਤੇ ਉਹਦੀ ਆਇਰਨ ਬਾਇਓਅਵੇਲੇਬਿਲਿਟੀ ਬਹੁਤ ਵੱਧ ਜਾਂਦੀ ਹੈ, ਠੀਕ ਹੈ?
ਹੂੰ।
ਉਹੀ ਆਇਰਨ ਸ਼ਾਇਦ ਉਹ ਬਾਉਂਡ ਫਾਰਮ ਵਿੱਚ ਹੋਏ ਤੇ ਤੁਹਾਡੀ ਬਾਡੀ 'ਚ ਲੱਗੇ ਹੀ ਨਾ। ਉਹ ਇੰਜੀ ਜਿਵੇਂ ਸਪੋਜ਼ ਪਾਲਕ ਵਿੱਚ ਜਿਹੜੀ ਆਇਰਨ ਹੈ, might be because it is in the bound form, ਤੇ ਉਹ ਅਵੇਲੇਬਲ ਨਹੀਂ ਹੁੰਦੀ, ਐਬਜ਼ੌਰਬ ਨਹੀਂ ਹੁੰਦੀ। ਉਹਦੇ ਵਿੱਚ ਤੁਸੀਂ ਵਿਟਾਮਿਨ ਸੀ ਪਾਉਂਦੇ ਹੋ, ਨਿੰਬੂ ਦਾ ਥੋੜਾ ਜਿਹਾ ਨਿਚੋੜਦੇ ਹੋ, ਉਹਦੇ ਨਾਲ ਕੀ ਹੁੰਦਾ ਹੈ ਕਿ ਆਇਰਨ ਜਿਹੜੀ ਹੈ ਫੈਰਸ ਫਾਰਮ ਵਿੱਚ ਹੋ ਜਾਂਦੀ ਹੈ, ਅਵੇਲੇਬਲ ਹੋ ਜਾਂਦੀ ਹੈ। So this is again awareness. ਤੇ ਅਸੀਂ ਫਿਰ ਇਹਨਾਂ ਨੂੰ ਕਹਿੰਦੇ ਕਿ ਕੁਝ ਵੀ ਖਾਂਦੇ ਹੋ, ਦਾਲ ਸਬਜ਼ੀ, ਥੋੜਾ ਜਿਹਾ ਉੱਤੇ ਨਿੰਬੂ ਨਿਚੋੜ ਲਿਆ ਕਰੋ ਤਾਂ ਕਿ so these are small small things.
ਹੂੰ ਹੂੰ, ਹੂੰ।
ਹੁਣ ਪੁਦੀਨੇ ਘਰ ਲੱਗੇ, ਧਨੀਏ ਕਰੇ, ਜੋ ਪ- ਪੱਠਿਆਂ ਨੂੰ ਪਾਉਂਦੇ ਜਾਣਗੇ, ਇਹ ਸਾਰਾ ਹਰਾ, ਪਰ ਆਪ ਨਹੀਂ ਖਾਂਦੇ, ਠੀਕ ਹੈ? ਉਹੀ ਤੁਸੀਂ ਜੇ ਥੋੜੀ ਜਿਹੀ ਚਟਨੀ ਬਣਾ ਕੇ ਐਜ਼ ਮੈਡੀਸਨ ਇੱਕ ਇੱਕ ਦੋ ਦੋ ਚਮਚ ਨਾਲ ਲੈਂਦੇ ਰਹੋ, ਤਾਂ ਉਹਦੇ ਨਾਲ ਹੀ ਤੁਹਾਡਾ ਆਇਰਨ ਦੀ ਕਮੀ ਨਹੀਂ ਹੋਏਗੀ।
ਜੀ, ਵੈਸੇ ਤੇ ਡਾਕਟਰ ਸਾਹਿਬ, ਜਦੋਂ ਅਸੀਂ ਸਕੂਲਾਂ 'ਚ ਦੇਖਦੇ ਹਾਂ ਜੀ, ਬੱਚਿਆਂ ਨੂੰ ਨਾ ਸਰੀਰਕ ਸਿੱਖਿਆ ਦੀਆਂ ਸਬਜੈਕਟ ਰੱਖੇ ਲੱਗੇ ਨੇ, ਸਰੀਰਕ ਸਿੱਖਿਆ ਦੇ, ਸਿਹਤ ਸੰਭਾਲ ਦੇ ਸਬਜੈਕਟ ਰੱਖੇ ਲੱਗੇ ਨੇ, ਪਰ ਮੈਨੂੰ ਜਿੱਥੋਂ ਤੱਕ ਲੱਗਦਾ ਉਹ ਸਿਰਫ ਨੰਬਰ ਲੈਣ ਵਾਸਤੇ ਹੀ ਹੈ ਵੀ ਨੰਬਰ ਲੈਣੇ ਆ ਅਸੀਂ ਤੇ ਪਾਸ ਹੋਣਾ ਹੈ। ਉਸ ਨੂੰ ਪੜ੍ਹਾਉਣਾ ਕਿੱਦਾਂ ਤੇ ਕਿੱਦਾਂ ਬੱਚਿਆਂ ਨੂੰ ਮਤਲਬ ਤਾਲੀਮ ਹਾਸਲ ਕਰਨੀ, ਕਿੱਦਾਂ ਰੀਅਲ ਲਾਈਫ ਦੇ ਵਿੱਚ ਉਸ ਨੂੰ ਲਾਗੂ ਕਰਨਾ, ਮੈਨੂੰ ਲੱਗਦਾ ਇਹ ਚੀਜ਼ ਦੀ ਸਮਝ ਦੀ ਬੜੀ ਘਾਟ ਨਜ਼ਰ ਆਉਂਦੀ ਹੈ। ਖੈਰ, ਮਤਲਬ ਇੱਕ ਚੀਜ਼ ਹੋਰ ਮੈਂ ਡਾਕਟਰ ਸਾਹਿਬ, ਪਿੱਛੇ ਜਿਹੇ ਇੱਕ ਰਿਸਰਚ ਵੀ ਹੋਈ ਸੀਗੀ ਕਿ ਰਿਪੋਰਟ ਆਈ ਸੀਗੀ ਕਿ ਅੰਤਰਰਾਸ਼ਟਰੀ ਅ, ਪੱਧਰ ਤੇ ਕਿ ਜਿਹੜੀ ਐਵਰੇਜ ਹਾਈਟ ਹੈ, ਜਿੱਥੇ ਪੂਰੀ ਦੁਨੀਆ ਦੀ ਗਰੋ ਕਰ ਰਹੀ ਹੈ, ਵੱਧ ਰਹੀ ਹੈ, ਚਾਹੇ ਚਾਈਨਾ ਹੈ, ਚਾਹੇ ਦੂਸਰੇ ਮੁਲਕ ਨੇ, ਸਾਡੇ ਭਾਰਤੀਆਂ ਦੀ ਜਿਹੜੀ ਐਵਰੇਜ ਹਾਈਟ ਹੈ ਉਹ ਘਟਦੀ ਪਈ ਹੈ। ਕੀ ਇਹ ਵੀ ਕੀ ਕਾਰਨ ਤੁਸੀਂ ਸਮਝਦੇ?
ਇਹਦੇ ਲਈ ਕਾਫੀ ਰੀਜ਼ਨਸ ਹੋ ਸਕਦੇ ਹੈ, ਮਤਲਬ you know there can be some genetic reasons also, other reasons also, but ਜਿਹੜੇ ਡਾਈਟ ਨੂੰ ਲੈ ਕੇ ਇਹ ਹੈਗਾ ਕਿ ਜਿਹੜੇ ਸਾਡੇ ਇੰਡੀਅਨਸ ਨੇ ਨਾ, ਮੋਸਟਲੀ ਨਾਰਥ ਇੰਡੀਅਨ ਸਪੈਸੀਫਿਕਲੀ, ਉਹ ਨਾ ਆਪਣੇ ਆਪ ਨੂੰ ਬਹੁਤ ਜਲਦੀ ਮੋਲਡ ਕਰ ਲੈਂਦੇ।
ਨਹੀਂ, genetic just diet ਨੂੰ ਲੈ ਕੇ ਰਿਸਰਚ ਹੋਈ ਹੈ। ਹੂੰ। ਹੂੰ।
ਕਦੀ ਕਦੀ ਤਾਂ ਇਹ ਚੀਜ਼ ਪੋਜ਼ਿਟਿਵ ਹੁੰਦੀ ਹੈ ਕਿ ਆਫ ਕੋਰਸ ਉਹ ਮੋਲਡ ਕਰ ਲੈਂਦੇ, ਹਰ ਜਗ੍ਹਾ ਐਡਜਸਟ ਹੋ ਜਾਂਦੇ। ਕਦੀ ਕਦੀ ਇਹ ਚੀਜ਼ ਨੈਗੇਟਿਵ ਹੋ ਜਾਂਦੀ ਹੈ ਕਿਉਂਕਿ ਉਹ ਆਪਣੀਆਂ ਜੜ੍ਹਾਂ ਛੱਡ ਕੇ, ਆਪਣੀਆਂ ਰੂਟਸ ਛੱਡ ਕੇ, ਆਪਣੇ ਖਾਣੇ ਦੀਆਂ ਰੂਟਸ ਛੱਡ ਕੇ ਵੈਸਟਰਨ ਕਲਚਰ ਨੂੰ ਅਪਣਾ ਲੈਂਦੇ ਨੇ।
ਹੂੰ।
ਤੇ ਉਹ ਜਿਹੜਾ- ਹੁਣ ਵੈਸਟ ਵਿੱਚ ਦੇਖੋ ਤਾਂ ਉਹ ਸਾਰਾ ਇੰਡੀਅਨ ਜਿਹੜੇ ਹਰਬਸ ਹੈ, ਸਪਾਈਸਸ ਹੈ, ਉਹ ਉਹਨਾਂ ਨੂੰ ਅਪਣਾ ਰਹੇ ਹੈ, ਇਵਨ ਯੋਗਾ ਨੂੰ ਅਪਣਾ ਰਹੇ ਹੈ। ਅਸੀਂ ਯੋਗਾ ਨੂੰ ਛੱਡ ਕੇ ਜਿਮ ਨੂੰ ਅਪਣਾ ਅਪਣਾ ਰਹੇ ਸੀ। ਹੁਣ ਚਾਹੇ ਫਿਰ ਰਿਵਰਸਲ ਹੋਏਗਾ, ਹੋ ਰਿਹਾ ਹੌਲੀ ਹੌਲੀ, ਬਟ ਜਿਹੜੀ ਇੱਕ ਜਨਰੇਸ਼ਨ ਤਾਂ ਖਰਾਬ ਹੋ ਗਈ ਨਾ ਕਿ ਅਹ, ਅਹ, ਸਾਰਾ ਕੁਝ ਅਸੀਂ ਵੈਸਟ ਦੇ ਉਧਰ ਜਾ ਰਹੇ ਹਾਂ। ਹੁਣ ਜਿਹੜਾ ਜਿੰਨਾ ਵੀ ਜੰਕ ਫੂਡ ਹੈ, ਮੋਟਾਪਾ ਜ਼ਰੂਰ ਦੇਗਾ, but that is called sarcopenic obesity. ਹੁਣ ਸਾਰਕੋਪੈਨਿਕ ਓਬੈਸਿਟੀ ਇਹ ਹੁੰਦੀ ਹੈ ਕਿ ਸਰੀਰ ਮੋਟਾ ਜ਼ਰੂਰ ਹੈ ਬਟ ਮਸਲ ਮਾਸ ਨਹੀਂ ਹੈ, ਤੁਹਾਡੇ ਕੋਲ ਪ੍ਰੋਟੀਨ ਦੀ ਕਮੀ ਹੈ, ਤੁਹਾਡੇ ਫੈਟ ਜ਼ਿਆਦਾ ਹੈ ਬਟ ਮਾਈਕਰੋ ਨਿਊਟ੍ਰੀਐਂਟਸ ਦੀ ਕਮੀ ਹੈ, ਵਿਟਾਮਿਨਸ ਮਿਨਰਲਸ ਦੀ ਕਮੀ ਹੈ। ਤੇ ਇਹ ਸਭ ਜਿਹੜਾ ਹੈ ਉਹ ਆਫ ਕੋਰਸ ਹਾਈਟ ਤੇ ਤੁਹਾਡਾ ਅਸਰ ਤਾਂ ਹੋਏਗਾ ਹੀ ਇਸ ਸਭ ਚੀਜ਼ ਦਾ।
ਇੱਕ ਨਾ ਲੋਕਾਂ ਨੂੰ ਬੜਾ ਅ, ਅ, ਆਪਾਂ ਗੱਲ ਸੁਣਨ 'ਚ ਮਿਲਦੀ ਹੈ ਕਿ ਲੋਕ B M I ਨੂੰ ਬੜਾ ਅ, ਦੇਖਦੇ ਨੇ ਕਿ B M I, ਪਰ ਕਿਤੇ ਨਾ ਕਿਤੇ ਇਹ ਵੀ ਸੋਚਣ ਨੂੰ- ਦੇਖਣ ਨੂੰ ਮਿਲਿਆ ਕਿ ਜ਼ਰੂਰ B M I ਜ਼ਰੂਰੀ ਨਹੀਂ ਕਿ ਉਹ ਬੰਦਾ ਹੈਲਦੀ ਹੋਵੇ। ਜੇਕਰ ਕੋਈ ਉਹਦਾ weight ਜ਼ਿਆਦਾ ਦਿਖਣ ਨੂੰ ਅ, ਅ, ਲੱਗ ਰਿਹਾ ਮੋਟਾ, ਤਾਂ ਜ਼ਰੂਰੀ ਨਹੀਂ ਕਿ ਉਹ ਅ, ਬੁ- ਬੁਰਾਈ ਹੋਵੇ। ਹੋ ਸਕਦਾ ਉਹਦੇ 'ਚ ਜਿਹੜਾ ਮਸਲ weight ਉਹ ਜ਼ਿਆਦਾ ਹੋਵੇ।
ਹਾਂ, ਬਿਲਕੁਲ ਬਿਲਕੁਲ B M I ਦੀ ਇੱਕੋ ਹੀ ਕਮੀ ਹੈ ਕਿ ਮਸਲ weight ਦਾ ਨਹੀਂ ਪਤਾ ਚੱਲਦਾ।
ਹੂੰ।
It takes, ਮਤਲਬ ਪੂਰਾ ਉਹ ਇੱਕੋ ਤਰਾਜ਼ੂ 'ਚ ਤੋਲਦਾ weight ਨੂੰ, ਜੇ ਫੈਟ weight ਹੈ ਤੇ ਮਸਲ weight ਹੈ, ਤਾਂ ਉਹਦੀ ਕਮੀ ਜ਼ਰੂਰ ਹੈ।
ਹੂੰ, ਹੂੰ। ਹੂੰ।
ਬਟ ਹਾਂ, ਉਹਦੇ ਲਈ, ਬਟ ਜੇ ਤੁਸੀਂ ਕਹੋ ਕਿ ਹਾਂ ਬਹੁਤ ਜ਼ਿਆਦਾ B M I ਹੈ, ਸਪੋਜ਼ ਤੀਹ ਤੋਂ ਉੱਤੇ B M I ਹੈ, ਤੇ ਫਿਰ ਉਹ ਤਾਂ ਬਹੁਤ ਓਬੈਸਿਟੀ ਹੋ ਜਾਂਦੀ ਹੈ। ਉਹ ਮਤਲਬ ਉਹਦੇ ਵਿੱਚ ਇੰਨਾ ਉਹ ਨਹੀਂ ਆ ਸਕਦਾ ਕਿ ਇੰਨਾ ਮਸਲ ਆ ਗਿਆ ਕਿ ਵੀ ਸਾਰਾ ਹੀ ਮਸਲ weight ਹੋ ਗਿਆ। ਹਾਂ, ਜਿਹੜਾ ਬਾਰਡਰ ਲਾਈਨ ਹੈ, ਸਪੋਜ਼ ਤੇਈ ਪੁਆਇੰਟ ਪੰਜ ਹੈ ਤੇ ਚੌਵੀ ਪੁਆਇੰਟ ਪੰਜ ਹੈ ਕਿਸੇ ਦਾ, ਉਹਨੂੰ ਤੁਸੀਂ ਓਬੀਸ ਕਹਿ ਰਹੇ ਹੋ, ਬਟ ਉਹਦਾ ਮਸਲ weight ਹੈ, ਤੇ then it is little this thing.
ਮਸਲ weight ਦਾ।
ਹਾਂ, ਬਾਕੀ ਇਹ ਹੈ ਕਿ ਇੰਨਾ ਕੁ ਏਸ਼ੀਅਨਸ ਤੇ ਅਮਰੀਕਨਸ ਦੇ B M I ਦਾ ਵੀ ਫਰਕ ਹੈਗਾ, ਉਹ ਜਿਹੜਾ ਹੈ। ਬਟ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਹਾਂ, ਮਸਲ weight ਤੇ ਫੈਟ weight ਦੀ, ਉਹ ਥੋੜਾ ਜਿਹਾ ਇੱਕੋ ਉਹਦੇ ਵਿੱਚ ਕਰ ਦਿੰਦਾ। ਉਹਦੇ ਲਈ ਫਿਰ ਅਸੀਂ ਮਸਲ ਮਾਸ ਨੂੰ ਉਹ ਕਰਨ ਲਈ, ਮੈਜ਼ਰ ਕਰਨ ਲਈ there are other ways, I mean, anthropometric parameters ਹੋਰ ਹੁੰਦੇ ਨੇ।
ਅੱਛਾ, ਜਿੱਦਾਂ ਆਪਾਂ ਖਾਸ ਤੌਰ ਤੇ ਨਾਰਥ ਇੰਡੀਆ ਦੀ ਗੱਲ ਕਰੀਏ, ਆਪਣੇ Punjab ਦੀ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਕਿ ਸਾਡੇ ਪੰਜਾਬੀਆਂ ਦੇ ਵਿੱਚ ਖਾਸ ਤੌਰ ਤੇ ਕਿਹੜੇ ਤੱਤਾਂ ਦੀ ਜਿਹੜੀ ਉਹ ਘਾਟ ਰਹਿੰਦੀ ਹੈ? ਆਇਰਨ ਦੀ ਰਹਿੰਦੀ ਹੈ ਜਾਂ ਕੈਲਸ਼ੀਅਮ ਦੀ, ਕਾਰਬੋਹਾਈਡਰੇਟ ਦੀ, ਜਾਂ ਹੋਰ ਕੀ ਤੁਹਾਨੂੰ ਲੱਗਦਾ ਕਿ ਜ਼ਿਆਦਾ ਖਾਮੀ ਸਰੀਰਾਂ ਦੇ ਵਿੱਚ ਕਿਸ ਚੀਜ਼ ਦੀ ਹੁੰਦੀ ਹੈ ਜਿਹਦੇ ਕਰਕੇ ਸਾਡੇ ਪੰਜਾਬੀ ਜਿਹੜੇ ਹੈਗੇ ਉਹ ਮਤਲਬ ਕਿ ਬਿਮਾਰ ਰਹਿੰਦੇ ਆ? ਕਈ, ਸਾਰੇ ਨਹੀਂ ਮੈਂ ਕਹਿੰਦਾ, ਕਈ ਤਾਂ ਬਹੁਤ ਹੈਲਦੀ ਵੀ ਨੇ।
ਹਾਂ, ਨਹੀਂ, ਕੋਈ ਪੰਜਾਬੀ ਕੀ ਹਰ ਜਗ੍ਹਾ ਹੀ ਵੈਸੇ ਹੋ ਰਿਹਾ।
ਜੀ।
ਦੇਖੋ, ਸਾਊਥ ਵਿੱਚ ਕੀ ਹੈ ਕਿ ਥੋੜਾ ਜਿਹਾ ਲੋਕ ਫਿਰ ਵੀ ਮੈਂ ਦੇਖਿਆ ਉੱਥੇ ਅਸੀਂ ਵੀ ਜਾਂਦੇ ਹਾਂ ਜਦ, ਤੇ they are rooted to their cultural you know food, ਹੈ ਨਾ?
ਹੂੰ
ਅਸੀਂ ਆਪਣੇ ਫੂਡ ਨੂੰ ਹੀ, ਜਿਵੇਂ ਹੁਣ ਚਿਕਨ ਹੈ ਤੇ ਬਟਰ ਚਿਕਨ ਹੋ ਗਿਆ, ਦਾਲ ਹੈ ਤੇ ਦਾਲ ਮੱਖਣੀ ਹੋ ਗਈ, ਪਨੀਰ ਹੈ ਤੇ ਮਟਰ ਪਨੀਰ ਟਿੱਕਾ ਮਸਾਲਾ ਹੋ ਗਿਆ।
ਹੂੰ
ਅਸੀਂ ਹਰ ਚੀਜ਼ ਨੂੰ ਖਰਾਬ ਜਿਹਾ ਕਰਕੇ ਖਾਂਦੇ ਹਾਂ, ਹੈ ਨਾ? ਤੇ ਇੱਕ ਇਹ ਗੱਲ ਹੈ। ਦੂਜੀ ਗੱਲ ਹੈ ਸ਼ਰਾਬ, ਹੈ ਨਾ? ਉਸ ਪੰਜਾਬੀਆਂ ਦਾ ਹੁੰਦਾ ਕਿ ਵੀ ਐਲਕੋਹਲ ਜਿੱਥੇ ਵੀ ਹੈ ਜੀ, ਉਹਦੇ ਬਿਨਾਂ ਨਾ ਕੋਈ ਦਿਨ ਚੜ੍ਹਦਾ ਤੇ ਨਾ ਕੋਈ ਪਾਰਟੀ ਖਤਮ ਹੁੰਦੀ ਹੈ, ਠੀਕ ਹੈ, ਮੌਕਾ ਚਾਹੀਦਾ ਹੈ, ਠੀਕ ਹੈ।
ਮੌਕਾ ਚਾਹੀਦਾ।
ਤੀਸਰੀ ਗੱਲ ਹੈ ਕਿ ਅਵੇਅਰਨੈਸ ਤੋਂ ਇੱਕ ਜਿਹੜੀ ਮੈਂ ਆਲਰੇਡੀ ਅਸੀਂ ਡਿਸਕਸ ਕਰ ਰਹੇ ਹਾਂ, ਇਸ ਤਰ੍ਹਾਂ ਜਿਵੇਂ ਬੱਚੇ ਆ, ਪ੍ਰੋਟੀਨ ਪਾਊਡਰਸ, ਮਤਲਬ ਲਾਈ ਲੱਤ ਜਿਵੇਂ ਹੁੰਦਾ ਨਾ ਭੇਡ ਚਾਲ, ਕਿ ਵੀ ਹਾਂ ਪ੍ਰੋਟੀਨ ਪ੍ਰੋਟੀਨ ਹੈ ਤਾਂ ਪ੍ਰੋਟੀਨ ਪਾਊਡਰ ਚੱਕਣੇ ਸ਼ੁਰੂ ਕਰਤੇ।
ਹੂੰ
ਹੁਣ ਤੁਹਾਡੀ ਜਿਹੜੀ ਪ੍ਰੋਟੀਨ ਜਿਮ, ਹਾਂ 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 because protein ਪਾਊਡਰਸ ਵੀ ਤੁਸੀਂ ਜੇ ਸਾਰੇ ਦਿਨ ਵਿੱਚ ਤੁਸੀਂ ਖਾਣਾ ਅੱਛਾ ਖਾ ਰਹੇ ਹੋ, ਪੂਰਾ ਬੈਲੈਂਸ ਖਾ ਰਹੇ ਹੋ, ਤਾਂ ਪ੍ਰੋਟੀਨ ਤੁਹਾਡਾ ਘੱਟ ਹੋ ਹੀ ਨਹੀਂ ਸਕਦਾ ਜੇ ਤੁਸੀਂ ਅੱਛੀ ਤਰ੍ਹਾਂ ਲੈ ਰਹੇ ਹੋ।
ਇਹ ਇਹ ਸ਼ਾਇਦ ਜਿ- ਜਿੰਮਾਂ ਵਾਲੇ ਬਹੁਤ ਜ਼ਿਆਦਾ ਮਿਸਗਾਈਡ ਕਰਦੇ ਆ। ਹੂੰ
ਉੱਤੋਂ ਤੁਸੀਂ ਜਿਹੜਾ ਪ੍ਰੋਟੀਨ ਪਾਊਡਰ ਵੀ ਹੁਣ ਪਤਾ ਨਹੀਂ ਕਿਹੜੇ protein powder, might be steroids ਹੋਣ, ਮਾਈਟ ਬੀ ਉਹਦੇ ਚ ਆਰਟੀਫੀਸ਼ੀਅਲ ਸਵੀਟਨਰਸ ਹੁੰਦੇ ਨੇ, ਕਿਉਂਕਿ ਮਸਲ ਮਾਸ ਵਧਾਉਣਾ ਉਹਨਾਂ ਨੇ, weight ਨਹੀਂ ਵਧਾਉਣਾ।
ਹੂੰ
ਚੀਨੀ ਪਾਈ ਨਹੀਂ ਹੁੰਦੀ, ਪਰ ਸਵਾਦ ਕਰਨ ਲਈ ਆਰਟੀਫੀਸ਼ੀਅਲ ਸਵੀਟਨਰਸ ਪਾਈ ਹੁੰਦੇ ਨੇ। ਕਿਹੜੇ artificial sweeteners are they harmful for you, are they not harmful for you? ਇੰਨੀ ਅਵੇਅਰਨੈਸ ਤਾਂ ਕਿਸੇ ਨੂੰ ਨਹੀਂ ਨਾ ਹੋਏਗੀ। ਕੌਣ ਪੜ੍ਹੇਗਾ ਕੀ ਹੈ? ਉਹਨਾਂ ਨੇ ਤਾਂ, ਬੱਚਿਆਂ ਨੇ ਤਾਂ ਲੈ ਲੈਣਾ ਬਸ, ਹਨਾ?
ਹੂੰ
ਫਿਰ ਐਕਸੈਸ ਆਫ ਪ੍ਰੋਟੀਨ ਕੀ ਹੁੰਦਾ ਕਿ ਕੈਲਸ਼ੀਅਮ ਐਬਜ਼ੌਰਪਸ਼ਨ ਨਹੀਂ ਹੁੰਦਾ। ਜਿਹੜੇ ਸਰੀਰ ਵਿੱਚ ਜਿਹੜੇ ਜ਼ਿਆਦਾ ਐਕਸੈਸ ਪ੍ਰੋਟੀਨ ਬੱਚੇ ਲੈਂਦੇ ਆ, ਉਹਨਾਂ ਦੀਆਂ ਹੱਡੀਆਂ ਵੀਕ ਹੋ ਜਾਂਦੀਆਂ because calcium ਐਬਜ਼ੌਰਪਸ਼ਨ ਘਟ ਜਾਂਦੀ ਹੈ। ਸੋ that is, ਹਾਂ, ਸੋ ਇਸ ਲਈ the thing is ਕਿ one has to be balanced.
ਅੱਛਾ।
ਕਹਿੰਦੇ ਨਾ ਕਿ ਵੀ ਗੱਡੀ ਵੀਹ ਤੇ ਵੀ ਚਲਾਓਗੇ ਤਾਂ ਵੀ ਐਕਸੀਡੈਂਟ ਹੋਏਗਾ ਤੇ ਸੌ ਤੋਂ ਉੱਤੇ ਚਲਾਓਗੇ ਤਾਂ ਵੀ ਐਕਸੀਡੈਂਟ ਹੋਏਗਾ। You have to be balanced in life, ਚਾਹੇ ਖਾਣਾ ਹੈ, ਚਾਹੇ ਰਹਿਣਾ ਹੈ, ਹੈ ਨਾ, ਸੌਣਾ ਹੈ, it has you have to strike a balance. ਐ ਨਹੀਂ ਕਿ ਪ੍ਰੋਟੀਨ ਪਾਊਡਰ ਹੈ ਤਾਂ ਪ੍ਰੋਟੀਨ ਪਾਊਡਰ ਦੇ ਡੱਬੇ ਚੱਕ ਦੋ, ਹੈ ਨਾ?
ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਯੋਗਾ ਦੀ ਗੱਲ ਕੀਤੀ, ਸਾਡੇ ਭਾਰਤ ਦਾ ਯੋਗਾ ਅਬਰੋਡ 'ਚ ਲੋਕ ਅਡਾਪਟ ਕਰ ਰਹੇ ਨੇ, ਸਾਡੇ ਇੱਥੇ ਜਿੰਮਾਂ ਜਿਹੜੇ ਹੁਣ ਲੋਕ ਨੌਜਵਾਨ ਨੇ, ਅੱਜ ਕੱਲ੍ਹ ਬੜਾ ਕ੍ਰੇਜ਼ ਹੈ ਜਿੰਮ ਜਾਣ ਦਾ ਤੇ ਉੱਦਾਂ ਦੀ ਖੁਰਾਕ, ਇਹਦੇ ਬਾਰੇ ਤੁਹਾਡਾ ਤੁਹਾਡਾ ਕੀ ਕਹਿਣਾ ਹੈ? ਕਿੰਨਾ ਕੁ ਠੀਕ ਹੈ ਜਾਂ ਕਿੰਨੀ ਕੁ ਮਤਲਬ ਲਿਮਟ ਦੇ ਵਿੱਚ ਜਿਹੜੀ ਐਕਸਰਸਾਈਜ਼ ਕਰਨੀ ਚਾਹੀਦੀ ਜਿੰਮ ਜਾ ਕੇ?
ਦੇਖੋ, ਅਬਰੋਡ ਮੈਂ ਜਦੋਂ ਮਤਲਬ ਆਪ ਹੋ ਕੇ ਆਨੀ ਆ ਤੇ ਮੈਂ ਇੱਕ ਅਸੈਸ ਕਰਦੀ ਹਾਂ ਚੀਜ਼ ਕਿ ਅਬਰੋਡ ਵਿੱਚ ਕੀ ਹੈ, ਚਾਹੇ ਕੈਨੇਡਾ ਦੇਖ ਲਓ, ਅਮਰੀਕਾ ਦੇਖ ਲਓ, ਐਕਸਟ੍ਰੀਮਸ ਆਫ ਟੈਂਪਰੇਚਰ ਹੁੰਦੇ ਆ।
ਹੂੰ।
ਜੇ ਮਾਈਨਸ ਚਾਲੀ ਹੈ ਹਨਾ ਤੇ ਜਾਂ ਕੁਛ ਹੈ, ਉਹਦੇ ਵਿੱਚ there is no option. ਲੋਕਾਂ ਨੇ ਜੇ ਐਸਾ ਕਰਨਾ ਤੇ ਉਹਨਾਂ ਨੂੰ ਜਿਮ ਜਾਣਾ ਪਏਗਾ ਕਿਉਂਕਿ ਉਹ ਬਾਹਰ ਨਿਕਲ ਹੀ ਨਹੀਂ ਸਕਦੇ, ਠੀਕ ਹੈ। ਹੁਣ ਅਸੀਂ ਉਹੀ ਵਾਲਾ ਕਲਚਰ ਇੱਥੇ ਮਤਲਬ ਕਰਤਾ, ਹਾਲਾਂਕਿ ਇੱਥੇ it is not like that. We have mixture of, ਹੁਣ ਤੱਕ ਮੌਸਮ ਪਲੇਜ਼ੈਂਟ ਹੈ ਜੀ, ਸਵੇਰੇ ਪੰਜ ਵਜੇ ਜਾਓ ਤੁਸੀਂ ਸੈਰ, ਤੁਸੀਂ ਨੈਚੁਰਲ ਏਅਰ, ਆਕਸੀਜਨ ਹੈ ਨਾ, ਸਾਰਾ ਕੁਝ ਤੁਸੀਂ, then your eyes will also see all the nature. ਅੱਖਾਂ ਦੀ ਜਿਹੜੀ ਰੋਸ਼ਨੀ, ਉਹਦੇ ਤੇ ਵੀ ਫਰਕ ਪੈਂਦਾ ਹੈ। ਤੁਸੀਂ ਬਰੀਥ ਫਰੈਸ਼ ਏਅਰ ਕਰੋਗੇ। ਹੁਣ ਅਸੀਂ ਪੰਜ ਵਜੇ ਉੱਠ ਕੇ ਸੈਰ ਨਹੀਂ ਜਾਵਾਂਗੇ, ਜਿਮ ਜਾਵਾਂਗੇ।
ਹੂੰ
ਉਹੀ ਬੰਦ ਇਨਵਾਇਰਨਮੈਂਟ ਵਿੱਚ ਆਰਟੀਫੀਸ਼ੀਅਲੀ ਪੰਪ ਇਨ ਕਰਾਂਗੇ, ਦਰਦਾਂ ਹੋਣਗੀਆਂ you know and sometimes it is it causes problems also. ਹੁਣ ਜਿਮ ਵਾਲੇ ਤਾਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਦੇ, ਸੋਲਾਂ ਸਾਲ ਨੂੰ ਵੀ ਤੇ ਛਪੰਜਾ ਈਅਰ ਨੂੰ ਵੀ ਤੇ ਛਿਆਸਠ ਈਅਰ ਨੂੰ ਵੀ, ਉਹਨਾਂ ਨੂੰ ਸੇਮ ਜਿਵੇਂ ਹੁੰਦਾ ਹੈ।
ਹੂੰ
ਉਹ ਫਿਰ ਅਹ, ਕਈਆਂ ਦੇ ਤਾਂ ਅਹ, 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 ਗਲਤ ਅਹ, ਪੈ ਜਾਂਦਾ, ਉਹਨਾਂ ਦੇ ਜੁਆਇੰਟ ਪੇਨਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਜਾਂ ਕੁਛ ਹੈ। ਤੇ ਬੱਚੇ ਹੈ, ਉਹ ਥੋੜੇ ਹੇਵਾਇਰ ਹੋ ਜਾਂਦੇ ਜੀ, ਅਸੀਂ ਪ੍ਰੋਟੀਨ ਖਾਵਾਂਗੇ ਤਾਂ ਹੀ ਸਾਡੀ muscle.
ਹੂੰ
So it is all artificial, it is not natural. So ਜਿਹੜਾ ਪ੍ਰਕਿਰਤੀ ਦਾ ਨਿਯਮ ਹੈ, ਜੇ ਤੁਸੀਂ ਠੀਕ ਰਹਿਣਾ ਹੈ ਕਿਸੇ ਵੀ, you have to be close to nature, ਚਾਹੇ ਉਹ ਖਾਣਾ ਹੈ, ਚਾਹੇ ਤੁਹਾਡਾ ਰਹਿਣ ਸਹਿਣ ਹੈ ਤੇ ਚਾਹੇ ਜਿਮ ਵਰਸਸ ਆਊਟਸਾਈਡ ਉਹ ਹੈ। ਸੋ ਇੰਡੀਆ ਵਿੱਚ we can always afford to go outside and exercise or walk or run, gym, ਆਪਣਾ ਜੌਗ ਜਾਂ ਕਸਰਤ ਵੀ ਤੁਸੀਂ, ਮੈਂ ਹੁਣ ਕਈ ਲੋਕ ਕਰਦੇ ਆ, ਜਿਵੇਂ ਸੁਖਨਾ ਲੇਕ ਤੇ ਜਾਓ, ਸਵੇਰੇ ਸਵੇਰੇ ਬੱਚੇ ਕਰ ਰਹੇ ਹੁੰਦੇ ਜਾਂ ਕਿਸੇ ਗਾਰਡਨਸ ਵਿੱਚ ਵੀ ਕਰਨ ਦੇ, ਐਸੀ ਗੱਲ ਨਹੀਂ ਹੈ, ਬਟ ਜਿਮ ਜਾਓ ਤਾਂ ਉਹ ਵੀ ਭਰੇ ਹੋਏ ਨੇ।
ਹੂੰ। ਸੋ ਮੁੱਕਦੀ ਗੱਲ ਡਾਕਟਰ ਸਾਹਿਬ ਇਹ ਹੈ ਕਿ ਜਿਸ ਢੰਗ ਨਾਲ ਤੁਸੀਂ ਦੱਸਿਆ ਕਿ ਲੋਕਾਂ ਨੂੰ, ਖਾਸ ਤੌਰ ਤੇ ਜਿਹੜੇ ਮਤਲਬ ਕਿ ਲੋਕ ਨੇ ਪੜ੍ਹੇ ਲਿਖੇ ਵੀ ਨੇ, ਉਹਨਾਂ ਨੂੰ ਵੀ ਮਤਲਬ ਨਹੀਂ ਪਤਾ ਹੈਗਾ ਕਿ ਉਹਨਾਂ ਨੂੰ ਕਿਸ ਢੰਗ ਨਾਲ ਖੁਰਾਕ ਖਾਣੀ ਚਾਹੀਦੀ ਹੈ ਕਿ ਤਾਂ ਕਿ ਉਹਨਾਂ ਨੂੰ ਪੌਸ਼ਟਿਕਤਾ ਜਿਹੜੀ ਹੈਗੀ ਨਿਊਟ੍ਰੀਸ਼ਨਸ ਮਿਲ ਸਕਣ।
ਬਿਲਕੁਲ।
ਹੁਣ ਤੁਸੀਂ ਆਪ ਦੱਸੋ, ਜਿਹੜੇ ਲੋਕ ਅ, ਮੰਨ ਲਓ ਅਫੋਰਡ ਨਹੀਂ ਕਰ ਸਕਦੇ ਫੂਡ ਬਹੁਤ, ਕਿਉਂਕਿ ਸਾਡਾ ਦੇਸ਼ ਜਿਹੜਾ ਹੈਗਾ ਉਹ ਹਰ ਤਰ੍ਹਾਂ ਦੇ ਲੋਕ ਨੇ, ਗਰੀਬ ਲੋਕ ਵੀ ਬਹੁਤ ਜ਼ਿਆਦਾ ਨੇ, ਤੇ ਜਿਹੜੇ ਲੋਕ ਅ, ਉਹਨਾਂ ਦੀ ਇੰਨੀ ਕੈਪੈਸਿਟੀ ਨਹੀਂ ਹੈਗੀ ਕਿ ਉਹ ਨਿਊਟ੍ਰੀਸ਼ਨ ਵਾਲਾ ਫੂਡ ਜਿਹੜਾ ਨਿਊਟ੍ਰੀਸ਼ੀਅਸ ਫੂਡ ਜਿਹੜਾ ਅਫੋਰਡ ਕਰ ਸਕਣ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਢੰਗ ਦਾ ਫੂਡ ਜਿਹੜਾ ਉਹਨਾਂ ਨੂੰ ਸਸਤਾ ਫੂਡ ਲੈ ਸਕਦੇ ਨੇ ਅ, ਘੱਟ ਪੈਸਿਆਂ ਦੇ, ਤਾਂ ਕਿ ਉਹਨਾਂ ਨੂੰ ਜਿਹੜੀ ਪੌਸ਼ਟਿਕਤਾ ਜਿਹੜੀ ਹੈਗੀ ਆ ਉਹ ਭਰਪੂਰ ਮਾਤਰਾ 'ਚ ਮਿਲ ਸਕੇ?
ਜਿਹੜਾ ਤੁਸੀਂ ਤਾਂ ਇਹ ਕੁਐਸਚਨ ਕੀਤਾ ਨਾ, ਆਈ ਮੀਨ, ਮੈਨੂੰ ਕਦੀ ਸੋਚ ਵਿੱਚ ਪਾਉਂਦਾ ਹੈ ਕਿ ਉਹ ਲੋਕੀ ਪੌਸ਼ਟਿਕਤਾ ਘੱਟ ਖਾ ਰਹੇ ਹੈ ਕਿ ਅਸੀਂ ਲੋਕੀ ਘੱਟ ਖਾ ਰਹੇ ਹਾਂ, ਕਿਉਂਕਿ ਉਹ ਕਣਕ ਲੈ ਕੇ ਆਪਣੇ ਪਿੰਡਾਂ ਚੋਂ ਪਿਹਾ ਕੇ, ਉਹਨੂੰ ਪੇ ਕੇ, ਉਹਦੇ ਬਾਅਦ ਰੋਟੀ ਖਾਂਦੇ, ਉਹ ਜ਼ਿਆਦਾ ਪੌਸ਼ਟਿਕ ਹੈ ਜਿਹੜੀ ਕਿ ਅਸੀਂ ਅਹ, ਮਹਿੰਗੇ ਤੋਂ ਮਹਿੰਗਾ ਵੀ ਆਟਾ ਖਾ ਲਈਏ, ਉਹਦੇ 'ਚ ਕੋਈ ਰੋਲ ਨਹੀਂ। ਉਹਨਾਂ ਦੇ ਬੱਚੇ, ਮੈਂ ਉਹ ਅਹ, ਸੈਰ ਕਰਦੀ ਨਿਕਲਦੀ ਆ ਤੇ ਛੋਟੇ ਛੋਟੇ ਬੱਚੇ, ਸਾਲ, ਡੇਢ ਸਾਲ, ਦੋ ਸਾਲ, ਬਥੇਰੇ ਜਿਹੇ ਬੱਚੇ ਹੁੰਦੇ ਆ, ਉਹ ਅਹ, ਰੌਂਗੀ ਅਹ, ਪਤਾ ਨਹੀਂ ਅਹ, ਭਿੱਜੀ ਹੋਈ ਜਿਵੇਂ ਰਾਤ ਦੀ, ਤੇ ਸਵੇਰੇ ਉਹ ਉਹਦੇ ਚੋਂ ਕੱਢ ਕੇ ਦਾਣੇ ਉਹ ਖਾ ਰਹੇ ਸੀ because soft ਹੋ ਜਾਂਦੇ ਨੇ। ਮਤਲਬ ਉਹ ਜੇ ਉਹ ਮਿੱਟੀ ਦੇ ਨਾਲ ਖੇਡਦੇ ਨੇ। ਤੇ ਸਾਡੇ ਬੱਚੇ ਜ਼ਿਆਦਾ ਬਿਮਾਰ ਹੁੰਦੇ ਨੇ because ਉਹ ਜੀ ਅਹ, ਅਹ, ਉਹ because ਜਿੰਨਾ ਤੁਸੀਂ ਕਲੋਜ਼ ਨੇਚਰ ਤੇ ਰਹੋ, ਓਨਾ ਤੁਸੀਂ ਕਿਉਂ ਫੋਰਨ ਤੋਂ ਜਿਹੜੇ ਵੀ ਆਉਂਦੇ ਨੇ, ਸਭ ਤੋਂ ਪਹਿਲਾਂ ਆ ਕੇ ਇਹਨਾਂ ਨੂੰ ਡਾਇਰੀਆ ਹੁੰਦਾ ਹੈ, ਅਹ, ਪੂਰੇ ਪਰਿਵਾਰ ਨੂੰ, ਕਿਉਂਕਿ ਡਾਈਜੈਸਟ ਨਹੀਂ ਕਰਦੇ because you know that way.
ਡਾਈਜੈਸਟ ਨਹੀਂ ਕਰ ਸਕਦੇ।
ਤੇ ਉਹ ਮੈਨੂੰ ਤਾਂ ਕਦੀ ਕਦੀ ਲੱਗਦਾ ਹੈ they are much better off than what we do.
ਇਹ ਵੀ ਬੜਾ ਵੱਡਾ ਫੈਕਟਰ ਹੈ।
ਹਾਂ ਅੱਛਾ, ਉਹ ਬੱਚੇ- ਹਾਂ, ਬਿਲਕੁਲ, ਮਿੱਟੀ- ਮਿੱਟੀ 'ਚ ਖੇਡਦੇ ਨੇ, ਉਹ ਵਿੱਚ ਉਹ ਖਾ ਰਹੇ ਹੁੰਦੇ ਨੇ, ਮਾਂ ਨੇ ਰੌਂਗੀ, ਰਾਜਮਾ ਜੋ ਵੀ ਭਿਗੋਇਆ, ਉਹ ਸਵੇਰੇ ਉਹਦੇ ਚੋਂ ਹੀ ਕੱਢ ਕੱਢ ਕੇ, they are so healthy and they can digest it.
ਉਹ ਬੱਚਿਆਂ ਨੂੰ ਜਿਹੜਾ ਸੰਭਾਲ ਕੇ ਰੱਖਣਾ, ਮਤਲਬ ਜਿਸ ਤਰ੍ਹਾਂ ਜੀ ਬੱਚੇ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਸ਼ੋਸ਼ੇਬਾਜ਼ੀ।
ਆਟਾ ਹੋਲ ਖਾਂਦੇ ਨੇ। ਹਾਂ, ਆਫ ਕੋਰਸ ਅਵੇਅਰਨੈਸ ਫੈਕਟਰ ਹੈ ਕਿ ਉਹਨਾਂ ਨੂੰ ਵੀ ਅਵੇਅਰਨੈਸ ਫੈਕਟਰ ਹੋਣੀ ਚਾਹੀਦੀ ਕਿ ਜਿੰਨੀ ਵੀ ਤੁਹਾਡੀ ਕਿਚਨ ਗਾਰਡਨ ਜਾਂ ਬਾਹਰ ਤੁਸੀਂ ਆਰਾਮ ਨਾਲ, ਇੱਥੇ ਸਾਡਾ ਮੌਸਮ ਬੜਾ ਅੱਛਾ ਰਹਿੰਦਾ ਹੈ ਕਿ ਅਸੀਂ ਹਰ ਸੀਜ਼ਨਲ ਚੀਜ਼ ਉਗਾ ਸਕਦੇ ਹਾਂ, ਈਵਨ ਗਮਲਿਆਂ 'ਚ ਵੀ ਉਗਾ ਸਕਦੇ ਹਾਂ। ਈਵਨ ਘਰ ਵਿੱਚ ਵੀ ਸਾਡੇ ਜਿਹੜੇ ਅਹ, ਅਮ, ਅਹ, ਹੁੰਦੇ ਸਾਰੇ ਅਹ, ਸ- ਆਉਂਦੇ ਨੇ ਕੰਮ ਕਰਨ ਲਈ, ਉਹਨਾਂ ਨੂੰ ਇਹ ਮੈਂ ਵੀ ਕਹਿੰਦੀ ਹਾਂ ਪਰਸਨਲੀ ਕਿ ਤੁਸੀਂ ਆਪਣਾ ਛੋਟਾ ਜਿਹਾ ਵੀ ਜੇ ਜਗ੍ਹਾ ਨਹੀਂ ਹੈ ਤੇ ਗਮਲਿਆਂ 'ਚ ਉਗਾ ਲਓ ਪੁਦੀਨਾ, ਧਨੀਆ, ਪਾਲਕ, ਛੋਟੇ ਛੋਟੇ, ਉਹ ਤਾਂ ਕਰਦੇ ਨੇ। So I mean, that is it is not about money. Money cannot buy health. ਇੱਕ ਤਾਂ ਵਿਜ਼ਡਮ ਹੋਣਾ ਚਾਹੀਦਾ ਕਿਵੇਂ ਤੁਸੀਂ ਮੈਨੇਜ ਕਰਨਾ ਉਸ ਰਿਸੋਰਸ ਨੂੰ। It is not a big thing, I mean, but the only thing is ਕਿਵੇਂ ਤੁਸੀਂ ਮੈਨੇਜ ਕਰਦੇ ਹੋ ਤੇ ਤੁਹਾਡੀ ਅਵੇਅਰਨੈਸ ਕਿੰਨੀ ਹੈ। ਚਾਹੇ ਉਹ ਇਲਿਟਰੇਟ ਹੈ, ਚਾਹੇ ਉਹ ਘਰ ਦਾ ਕੋਈ ਕੰਮ ਕਰ ਰਹੀ ਹੈ ਮਾਈ, ਤੇ ਚਾਹੇ ਉਹ ਮਾਲਕਿਨ ਹੈ, ਜੇ ਅਵੇਅਰਨੈਸ ਨਹੀਂ ਹੈ ਤੇ they are at the same level.
ਜੀ, ਸੋ ਡਾਕਟਰ ਸਾਹਿਬ, ਮੈਂ ਕਹਿੰਦਾ ਬੇਹੱਦ ਚੰਗੀਆਂ ਗੱਲਾਂ ਦੱਸੀਆਂ ਤੁਸੀਂ। ਇਹ ਕਹਿੰਦੇ ਨੇ ਜਾਨ ਹੈ ਤੇ ਜਹਾਨ ਹੈ, ਤੇ ਸਿਹਤ ਤੋਂ ਉੱਤੇ ਕੋਈ ਧਨ ਹੈ ਨਹੀਂ। ਤਾਂ ਮੈਂ ਸਮਝਦਾ ਕਿ ਜਿਸ ਢੰਗ ਨਾਲ ਤੁਸੀਂ ਜਾਗਰੂਕਤਾ ਅਹ, ਕੀਤੀ ਹੈਗੀ ਹੈ, ਦੱਸੀ ਹੈ ਲੋਕਾਂ ਨੂੰ, ਔਰ ਜਿਸ ਢੰਗ ਨਾਲ ਤੁਸੀਂ ਸਟੱਡੀ ਕੀਤੀ ਹੈ, ਮੈਨੂੰ ਲੱਗਦਾ ਕਿ ਕਾਫੀ ਲੋਕਾਂ ਦੇ ਲਈ ਲਾਹੇਵੰਦ ਹੋਊਗੀ। ਕੀਮਤੀ ਸਮਾਂ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
Thank you, thank you.
ਸੋ ਇਹ ਸਨ ਪੀਜੀਆਈ ਹਸਪੀਟਲ ਚੰਡੀਗੜ੍ਹ ਤੋਂ head of the department, chief dietitian doctor Nancy Sahni, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਜਿਨ੍ਹਾਂ ਨੇ ਸਟੱਡੀ ਕੀਤੀ ਸੀਗੀ ਫੂਡ ਦੀ ਨਿਊਟ੍ਰੀਸ਼ਨਸ ਨੂੰ ਲੈ ਕੇ, ਲੋਕਾਂ ਦੇ ਵਿੱਚ ਜਾਗਰੂਕਤਾ ਕਿੰਨੀ ਹੈ, ਅਵੇਅਰਨੈਸ ਕਿੰਨੀ ਹੈ ਇਸ ਨੂੰ ਲੈ ਕੇ। ਸੋ ਇਸ ਦੇ ਨਾਲ ਹੀ ਮੈਨੂੰ ਵਰਿੰਦਰ ਨੂੰ ਦਿਓ ਇਜਾਜ਼ਤ। ਅਗਲੀ ਵਾਰ ਇੱਕ ਨਵੇਂ ਮੁੱਦੇ ਤੇ ਇੱਕ ਨਵੀਂ ਸ਼ਖਸੀਅਤ ਨਾਲ ਤੁਹਾਡੇ ਰੂਬਰੂ ਹੋਵਾਂਗੇ ਹਾਜ਼ਰ। ਧੰਨਵਾਦ।